ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਅੱਜ ਗਿਆ ਅੰਧੇਰਾ ਹੋ। ਜਿਸ ਪੰਜਾਬ ਦਾ ਮਾਨ ਸੀ ਕਰਦੇ, ਉੱਥੇ ਵਗੇ ਤੱਤੀ ਲੋ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ। ਨਜ਼ਰਾਂ ਗਈਆਂ ਸਰਾਪੀਆਂ ਜੋ ਪਿਆਰ ਦੀ ਨਦੀ ਵਗਾਉਂਦੀਆਂ। ਅੱਜ ਨਜ਼ਰਾਂ ਗਈਆਂ ਸਰਾਪੀਆਂ ਜੋ ਪਿਆਰ ਦੀ ਨਦੀ ਵਗਾਉਂਦੀਆਂ। ਹੀਰ ਰਾਂਝਾ ਸੋਹਣੀ ਮਹੀਂਵਾਲ ਦੀਆਂ ਦੱਸਾਂ ਸੀ ਜੋ ਪਾਉਂਦੀਆਂ। ਜੰਗਾਲ ਲੱਗਾ ਉਹਨਾਂ ਰਾਗਾਂ ਨੂੰ ਜਿਹੜੇ ਦਿੰਦੇ ਇਸ਼ਕ ਦੀ ਲੋ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਗਿਆ ਅੰਧੇਰਾ ਹੋ। ਵਿਰਾਗ ਭੱਠੀ ਵਿੱਚ ਸੜ ਗਏ ਜੋ ਰੂਹਾਂ ਨੂੰ ਚਾਨਣ ਦਿੰਦੇ ਸੀ। ਉਹ ਵਿਰਾਗ ਭੱਠੀ ਵਿੱਚ ਸੜ ਗਏ ਜੋ ਰੂਹਾਂ ਨੂੰ ਚਾਨਣ ਦਿੰਦੇ ਸੀ। ਅੱਜ ਅੱਖੀਆਂ ਮੂਲੋਂ ਸੁੱਕੀਆਂ ਨੇ ਜੋ ਪਿਆਰ ਲਈ ਅੱਥਰੂ ਵਹਿੰਦੇ ਸੀ। ਚੜ੍ਹੋ ਸਟੇਜ ਦੀ ਹਿੱਕ ਤੇ ਕੋਈ ਗੀਤ ਹਿਜਰ ਦਾ ਗਾ ਲੋ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਅੱਜ ਗਿਆ ਅੰਧੇਰਾ ਹੋ। ਅੱਜ ਰਾਜਾ ਪਰਜਾ ਇੱਕ ਦੂਜੇ ਤੋਂ ਸਭ ਕੁਝ ਲੈਣਾ ਚਾਹੁੰਦੀ ਏ। ਯੂਸਫ ਤੇ ਜ਼ੁਲੈਖਾ ਲਈ ਘੁੱਗੀ ਹੁਣ ਨਾ ਬੋਲ ਸੁਣਾਉਂਦੀ ਏ। ਖੂਹ ਬਣ ਗਈ ਜਵਾਨੀ ਨਸ਼ਿਆਂ ਦੀ, ਅੱਜ ਖੂਹ ਬਣ ਗਈ ਜਵਾਨੀ ਨਸ਼ਿਆਂ ਦੀ, ਪੁੱਤ ਮਾਂ ਦੇ ਕੋਈ ਬਚਾ ਲਓ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਗਿਆ ਅੰਧੇਰਾ ਹੋ। ਮੁਹੱਬਤ ਦੇ ਗਲੇਸ਼ੀਅਰ ਖੁਰ ਗਏ ਹੁਣ, ਸ਼ੱਕ ਭਰਮ ਚ ਲੋਕੀ ਰੁੜ ਰਹੇ ਹੁਣ। ਮੁਹੱਬਤ ਦੇ ਗਲੇਸ਼ੀਅਰ ਖੁਰ ਗਏ ਹੁਣ, ਸ਼ੱਕ ਭਰਮ ਚ ਲੋਕੀ ਰੁੜ ਰਹੇ ਹੁਣ। ਸੋਚਾਂ ਦੇ ਪਹਾੜਾਂ ਚੋਂ ਲਾਵੇ ਬਣ, ਬਿਮਾਰੀਆਂ ਨਾਲ ਸਰੀਰ ਖੁਰ ਰਹੇ ਹੁਣ। ਖੋਹ ਮਾਈ ਦਾ ਦੌਰ ਪਈ ਚੱਲ ਪਿਆ, ਰਾਹੀਆਂ ਨੂੰ ਲੁੱਟਣੋਂ ਬਚਾ ਲਓ।
ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਗਿਆ ਅੰਧੇਰਾ ਹੋ। ਜਿਸ ਪੰਜਾਬ ਦਾ ਮਾਨ ਸੀ ਕਰਦੇ, ਉੱਥੇ ਵਗੇ ਤਤੀ ਲੋ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ। ਆਰ ਆਓ ਦਰਦ ਵੰਡਾਓ ਗਾਂ ਦਾ, ਜਿਹੜੀ ਗੰਦ ਲਫਾਫੇ ਖਾਂਦੀ ਏ, ਨਾਲੇ ਅੱਖਾਂ ਵਿੱਚੋਂ ਰੋਂਦੀ ਏ, ਲੋਕਾਂ ਤੋਂ ਡੰਡੇ ਖਾਂਦੀ ਏ। ਜਾਂ ਦਰਦ ਵੰਡਾਓ ਨਾਰੀ ਦਾ, ਜਿਹੜਾ ਪਤੀ ਪੁੱਤ ਜਿਹਦਾ ਪਤੀ ਪੁੱਤ ਨਸ਼ਾ ਕਰਦਾ ਏ, ਆਪਣੇ ਬੱਚਿਆਂ ਦੇ ਢਿੱਡ ਖਾਤਰ ਰੋਜ਼ ਸਰੀਰ ਵੇਚਣ ਜਾਂਦੀ ਏ। ਬੇਦਰਦੀ ਹੋਈ ਦੁਨੀਆ ਤੋਂ, ਕੋਈ ਕਤਲ ਹੋਣ ਤੋਂ ਬਚਾ ਲਓ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਗਿਆ ਅੰਧੇਰਾ ਹੋ। ਵਿਦੇਸ਼ਾਂ 'ਚ ਮਜ਼ਦੂਰੀ ਕਰਨ ਲਈ ਸਭ ਭੱਜ ਰਹੇ ਪੰਜਾਬੀ ਲਾਲ ਨੇ, ਉਹਨਾਂ ਵਾਪਸ ਮੁੜਨਾ ਕਦੀ ਨਹੀਂ, ਬੁੱਢਿਆਂ ਦੇ ਹੋਣੇ ਬੁਰੇ ਹਾਲ ਨੇ। ਜਿਹਨੂੰ ਇੱਜ਼ਤ ਆਬਰੂ ਕਹਿੰਦੇ ਨੇ, ਜਿਹਨੂੰ ਇੱਜ਼ਤ ਆਬਰੂ ਕਹਿੰਦੇ ਨੇ, ਡੁੱਬਦੀ ਨੂੰ ਮਿਲ ਬਚਾ ਲਓ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਗਿਆ ਅੰਧੇਰਾ ਹੋ। ਧਰਮ ਸਥਾਨਾਂ ਤੇ ਪਹਿਲੋਂ ਕੋਈ ਚੋਰੀ ਕਰਦੇ ਸੀ, ਬਾਹਰ ਨਿਕਲਦਿਆਂ ਦਿਸਣੋਂ ਹਟਦਾ ਸੀ, ਚੁਰਾਈ ਵਸਤ ਵਾਪਸ ਕਰਦੇ ਸੀ। ਧਰਮ ਸਥਾਨਾਂ ਤੇ ਪਹਿਲੋਂ ਕੋਈ ਚੋਰ ਚੋਰੀ ਕਰਦੇ ਸੀ, ਬਾਹਰ ਨਿਕਲਦਿਆਂ ਦਿਸਣੋਂ ਉਹਨਾਂ ਨੂੰ ਹਟਦਾ ਸੀ, ਚੁਰਾਈ ਵਸਤ ਵਾਪਸ ਕਰਦਾ ਸੀ, ਮੁੜ ਚੋਰੀ ਕਰਨ ਤੋਂ ਬਚਦਾ ਸੀ। ਮੰਗਦਾ ਸੀ ਦਰਸ਼ਨ ਸਤਿਗੁਰ ਦੇ, ਹੁਣ ਮੰਗੇ ਮਾਇਆ ਨਾ ਢੇਰ ਲਗਾ ਦੋ। ਉਠੋ ਵੇ ਅਕਲਾਂ ਵਾਲਿਓ, ਉਠੋ ਵੇ ਉੱਠੇ ਵੇ ਕਲਮਾਂ ਵਾਲਿਓ, ਗਿਆ ਅੰਧੇਰਾ ਹੋ। ਇਕੱਠੇ ਹੋ ਰੱਬ ਦੀ ਯਾਦ 'ਚ ਸਾਂਝਾ ਜੈਕਾਰਾ ਲਾ ਦਿਓ।
ਇਕੱਠੇ ਹੋਵੋ ਰੱਬ ਦੀ ਯਾਦ 'ਚ, ਸਾਂਝਾ ਜੈਕਾਰਾ ਲਾ ਦਿਓ। ਰੱਬਾ ਤੂੰ ਮੇਰਾ ਹੋ, ਮੈਂ ਤੇਰਾ ਹਾਂ, ਨਿੰਜਾ ਪੌਣਾ ਰਾਹੀਂ ਆਵਾਜ਼ ਪਹੁੰਚਾ ਦਿਓ। ਧਰਮ ਸ਼ਰਮ ਗੁਰਸੇਵਕ ਹੁਣ ਛੁਪ ਗਏ, ਸਾਨੂੰ ਬਖਸ਼ੀ ਆਪਣੀ ਲੋ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਗਿਆ ਅੰਧੇਰਾ ਹੋ। ਜਿਸ ਪੰਜਾਬ ਦਾ ਮਾਨ ਸੀ ਕਰਦੇ, ਉੱਥੇ ਵਗੇ ਤੱਤੀ ਲੋ। ਉਠੋ ਵੇ ਕਲਮਾਂ ਵਾਲਿਓ, ਉਠੋ ਵੇ ਅਕਲਾਂ ਵਾਲਿਓ, ਗਿਆ ਅੰਧੇਰਾ ਹੋ, ਹੁਣ ਗਿਆ ਅੰਧੇਰਾ ਹੋ, ਹੁਣ ਗਿਆ ਅੰਧੇਰਾ ਹੋ।